ਕਿਸੇ ਦਾ ਹਿਰਦਾ ਸ਼ੁੱਧ, ਕਿਸੇ ਵਿੱਚ ਖੋਟ ਹੈ। ਕਿਸੇ ਦਾ ਹਿਰਦਾ ਸ਼ੁੱਧ, ਕਿਸੇ ਵਿੱਚ ਖੋਟ ਹੈ। ਕਿਸੇ ਕੋਲ ਸਬਰ ਸੰਤੋਖ, ਕਿਸੇ ਕੋਲ ਨੋਟ ਹੈ। ਕਿਸੇ ਕੋਲ ਸਬਰ ਸੰਤੋਖ, ਕਿਸੇ ਕੋਲ ਨੋਟ ਹੈ। ਕੋਈ ਮੰਗੇ ਸਰਬੱਤ ਦਾ ਭਲਾ, ਕਿਸੇ ਦੀ ਮਾੜੀ ਸੋਚ ਹੈ। ਕੋਈ ਮੰਗੇ ਸਰਬੱਤ ਦਾ ਭਲਾ, ਕਿਸੇ ਦੀ ਮਾੜੀ ਸੋਚ ਹੈ। ਲਾਹੌਰੀਆ ਨਿਮਾਣਾ ਬਣ ਕੇ ਰਹਿ, ਜੇ ਲੈਣੀ ਸਤਿਗੁਰ ਦੀ ਓਟ ਹੈ, ਜੇ ਲੈਣੀ ਸਤਿਗੁਰ ਦੀ ਓਟ ਹੈ। ਹੱਕ ਸੱਚ ਦੀ ਆਵਾਜ਼ lahoriye di kalam ਨਾਲ ਜੁੜਨ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰੋ। ਚੰਗਾ ਸੁਣੋ ਤੇ ਚੰਗਾ ਵੇਖੋ। ਚੰਗਾ ਲਿਖਣ ਵਾਲਿਆਂ ਦੀ, ਚੰਗਾ ਬੋਲਣ ਵਾਲਿਆਂ ਦੀ ਸਪੋਰਟ ਜ਼ਰੂਰ ਕਰੋ ਜੀ। ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਇਹ ਚਾਰ ਲਾਈਨਾਂ ਸੁਣੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।